ਤਾਂ ਕਿ ਜੋ ਕਿ ਆਪਾਂ ਆਪਣੇ ਬੱਚਿਆਂ ਨੂੰ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਜਾਣੂ ਕਰਵਾ ਸਕੀਏ। ਆਉਂਦੀ ਆ ਤਾਂ ਬੱਚਿਆਂ ਨੂੰ ਆਪਣੇ ਮਾਂ-ਬਾਪ ਦੱਸ ਸਕਣ, ਭਾਈ ਅੱਜ ਉਹਨਾਂ ਦਾ ਸ਼ਹੀਦੀ ਪੁਰਬ ਇੱਥੇ ਮਨਾਇਆ ਗਿਆ ਹੈ। ਇਹ ਸਾਰੇ ਦੇ ਸਾਰੇ ਸਮਾਗਮ ਸਥਾਨ 'ਤੇ ਜਿੰਨੇ ਹੁੰਦੇ ਆ, ਕੋਈ ਇੱਥੇ ਮਨਮਤ ਨਹੀਂ ਵਰਤੀ ਜਾਂਦੀ, ਸਾਰੇ ਹੀ ਸਾਰੇ ਕੇਵਲ ਤੇ ਕੇਵਲ ਗੁਰੂ ਸਾਹਿਬ ਨੂੰ ਹੀ ਸਮਰਪਿਤ ਹੁੰਦੇ।
ਤੇ ਅਸੀਂ ਆਸ ਕਰਦੇ ਹਾਂ ਕਿ ਨਵੰਬਰ ਮਹੀਨੇ ਦੇ ਪ੍ਰਾਰੰਭ ਦੇ ਵਿੱਚ ਇਹ ਨਗਰ ਕੀਰਤਨ ਪੰਜਾਬ ਦੀ ਧਰਤੀ ਤੇ ਆ ਜਾਵੇਗਾ।
ਆਰੇ ਨੂੰ ਪਕੜ ਲਿਆ, ਇੱਕ ਨੇ ਖੱਬੇ ਪਾਸਿਓਂ ਪਕੜ ਲਿਆ, ਦੋਨੇ ਪਾਸਿਓਂ ਆਰਾ ਪਕੜਿਆ, ਜਿਵੇਂ ਕਿਸੇ ਵੱਡੇ ਦਰਖਤ ਨੂੰ ਚੀਰਨ ਵਾਸਤੇ ਦੋ ਲੱਕੜਹਾਰੇ ਜਿਹੜੇ ਆਰਾ ਚਲਾਉਂਦੇ ਆ, ਏਦਾਂ ਜਦੋਂ ਆਰਾ ਸੀਸ ਦੇ ਉੱਤੇ ਰੱਖ ਕੇ ਚਲਾਉਣ ਲੱਗੇ, ਕਹਿੰਦੇ ਨੇ ਕਿ ਜਲਾਦਾਂ ਦੇ ਹੱਥ ਕੰਬ ਗਏ।
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਢਾਂਗ ਸਾਹਿਬ ਵਿਖੇ, ਜਿੱਥੇ ਲਗਾਤਾਰ ਗੁਰਬਾਣੀ ਦਾ ਪ੍ਰਭਾਵ ਚੱਲ ਰਿਹਾ ਹੈ। ਉਹ ਗੁਰਬਾਣੀ ਦਾ ਪ੍ਰਭਾਵ ਸਾਢੇ ਤਿੰਨ ਸੌ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੈ। ਸੋ ਅਸੀਂ ਤੁਹਾਨੂੰ ਇਸ ਪਵਿੱਤਰ ਜਗ੍ਹਾ ਤੇ, ਇਸ ਪਵਿੱਤਰ ਥਾਂ ਤੇ ਜੋ ਗੁਰਬਾਣੀ ਦੇ ਪ੍ਰਭਾਵ ਚੱਲ ਰਹੇ ਨੇ, ਉਹਨਾਂ ਦੇ ਦਰਸ਼ਨ ਵੀ ਕਰਾਵਾਂਗੇ, ਪ੍ਰਬੰਧਕਾਂ ਨਾਲ ਗੱਲਬਾਤ ਵੀ ਕਰਾਵਾਂਗੇ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਜਾਵੇ ਤਾਂ ਜਾਵੇ ਭਾਈ ਸਰੀਰ ਨਾ
ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ, ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ।
ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਜਦੋਂ ਮੇਰੀ ਜਾਨ ਨਿਕਲੇ, ਮੇਰਾ ਮੁਖ
ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ। ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਮੇਰਾ ਮੁਖ ਮੇਰੇ ਗੁਰਾਂ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ। ਮੇਰਾ ਮੁਖ ਮੇਰੇ ਸਾਹਿਬ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਜਦੋਂ ਮੇਰੀ ਜਾਨ ਨਿਕਲੇ,
ਮੇਰਾ ਮੁਖ ਮੇਰੇ ਗੁਰਾਂ ਵੱਲ ਹੋਵੇ, ਜਦੋਂ ਮੇਰੀ ਜਾਨ
ਮੇਰਾ ਮੁਖ ਮੇਰੇ ਗੁਰਾਂ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ। ਮੇਰਾ ਮੁਖ ਮੇਰੇ ਗੁਰਾਂ ਵੱਲ ਹੋਵੇ, ਜਦੋਂ ਮੇਰੀ ਜਾਨ ਨਿਕਲੇ।
ਜਦੋਂ ਮੇਰੀ ਜਾਨ ਨਿਕਲੇ, ਬਾਬਾ ਜਦੋਂ ਮੇਰੀ ਜਾਨ ਨਿਕਲੇ, ਨਿਗਾਹੀ ਬਾਟਾਂ ਬੜੀਆਂ ਦੂਰ ਦੀਆਂ।
ਬਾਟਾਂ ਬੜੀਆਂ ਮਨ ਸਿਰ ਆਇਆ ਇਹ ਸਭ ਦੀ ਮਨ ਹੋਣੀਐ, ਪੰਜ ਦਿਨਾਂ ਦੀ ਪਕੜੀਐ।
ਤੇ ਉਹ ਜਾ ਕੇ ਸਿੱਖ ਦਾ ਦਰਵਾਜ਼ਾ ਖੜਕਾਇਆ। ਕਿਹਦਾ ਦਰਵਾਜ਼ਾ ਖੜਕਾਇਆ? ਉਹ ਰਾਮ ਦਿੱਤੇ ਧੋਬੀ ਦਾ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ ਸੀ ਮਹਾਰਾਜ ਮੇਰੇ ਘਰ ਆਇਓ। ਮਹਾਰਾਜ ਕਹਿੰਦੇ ਸੀ ਸੇਵਾ ਦਾ ਮੌਕਾ ਦਿਓ, ਤੇ ਮਹਾਰਾਜ ਕਹਿੰਦੇ ਸੀ ਆਵਾਂਗੇ, ਸਮੇਂ ਨੂੰ ਸਾਂਭ ਲਈ, ਸੇਵਾ ਨੂੰ ਸਾਂਭ ਲਈ। ਅੱਜ ਜਦੋਂ ਗਏ ਦਰਵਾਜ਼ਾ ਖੜਕਾਇਆ, ਕੌਣ ਹੈ ਬਾਈ ਇੰਨੀ ਰਾਤ ਨੂੰ? ਸਾਧ ਸੰਗਤ ਕਹਿੰਦੇ ਮੈਂ ਗੁਰੂ ਨਾਨਕ ਦਾ ਸਿੱਖ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ, ਗੁਰੂ ਦਾ ਸਿੱਖ ਹੈ, ਆ ਜਾ ਅੰਦਰ। ਆ ਗਿਆ, ਹਜੇ ਦੱਸਿਆ ਨਹੀਂ, ਗੱਲਾਂ ਚੱਲ ਪਿਆ, ਜਲ ਪਾਣੀ ਪੁੱਛਿਆ ਕਿਵੇਂ ਆਣਾ ਹੋਇਆ? ਕਹਿੰਦੇ ਮੈਂ ਸੁਣਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਸ਼ਹੀਦੀ ਦੇ ਦਿੱਤੀ। ਕਹਿੰਦੇ ਹਾਂ ਠੀਕ ਸੁਣਿਆ। ਕਹਿੰਦੇ ਪਰ ਮੇਰੇ ਨਾਲ ਮਾੜੀ ਹੋਈ। ਕੀ ਹੋਇਆ ਭਾਈ? ਕਹਿੰਦੇ ਮੈਂ ਇੱਕ ਧੋਬੀ ਰਾਮ ਦਿੱਤਾ, ਮੈਂ ਜਾਂਦਾ ਸੀ ਅਨੰਦਪੁਰ ਸਾਹਿਬ, ਮਹਾਰਾਜ ਨੇ ਮੇਰੇ ਨਾਲ ਬਚਨ ਕੀਤਾ ਸੀ ਕਿ ਤੇਰੇ ਘਰ ਆਵਾਂਗੇ, ਆਏ ਨਹੀਂ। ਮੈਂ ਉਡੀਕਦਾ ਸੀ ਸਾਹਿਬ ਆਉਣਗੇ। ਆ ਦੇਖ ਸਿੱਖਾ ਭਾਈ ਜੈਤਿਆ, ਮੈਂ ਮਹਾਰਾਜ ਦਾ ਅੱਜ ਤੱਕ ਆਸਣ ਲਾਇਆ ਹੋਇਆ। ਆਹ ਪਲੰਗਾ ਜਿਹੜਾ ਉੱਪਰ ਹੈ ਨਾ, ਇਹ ਗੁਰੂ ਤੇਗ ਬਹਾਦਰ ਦਾ ਹੈ, ਇਹ ਆਸਣ ਮਹਾਰਾਜ ਵਾਸਤੇ ਲਾਇਆ ਹੈ। ਜਦੋਂ ਇੰਨੀ ਗੱਲ ਆਖੀ ਨਾ, ਪਰ ਮਹਾਰਾਜ ਆਏ ਨਹੀਂ, ਤੇ ਸਾਧ ਸੰਗਤ ਭਾਈ ਜੈਤੇ ਦੇ ਨੇਤਰਾਂ ਚੋਂ ਜਲ ਆ ਗਿਆ। ਧਿਆਨ ਤੈਨੂੰ ਦਿਦਾਰੇ ਦੇਣ ਵਾਸਤੇ ਗੁਰਸਿੱਖ ਆਏ। ਬਸ ਇਹ ਫਰਕ ਹੈ, ਅੱਜ ਰੂਪ ਹੋਰ ਹੈ। ਉਹ ਰਾਮ ਦਿੱਤਾ ਧੋਬੀ ਸਾਰੀ ਰਾਤ ਭਾਈ ਜੈਤੇ ਕੋਲ ਬੈਠ ਕੇ ਮਹਾਰਾਜ ਦਾ ਸੀਸ ਸਾਹਮਣੇ, ਤੇ ਸਾਧ ਸੰਗਤ ਸਾਰੀ ਰਾਤ ਭੁੱਬਾਂ ਮਾਰ ਮਾਰ ਰੋਈ ਗਿਆ। ਮਹਾਰਾਜ ਆਉਣਾ ਹੀ ਸੀ ਤੇ ਏਦਾਂ ਹੀ ਕਿਉਂ? ਆਹ ਕੀ ਬਣਿਆ? ਅੰਦਰੋਂ ਨੇਤਰਾਂ ਦੇ ਵਿੱਚੋਂ ਇਹੀ, ਦਿਲ ਦੇ ਵਿੱਚੋਂ ਇਹੀ ਆਵਾਜ਼ ਆਈ, ਓਏ ਮਨਾ ਜੋ ਗੁਰੂ ਕਹਿੰਦਾ ਹੈ, ਮਹਾਰਾਜ ਕਹਿੰਦੇ ਹੁੰਦੇ ਸੀ ਸਮੇਂ ਨੂੰ ਸਾਂਭ ਲਈ, ਸੇਵਾ ਨੂੰ ਸਾਂਭ ਲਈ। ਆਹ ਸੇਵਾ ਬਖਸ਼ੀ ਸੀ, ਪਿੱਛੇ ਹਕੂਮਤ ਲੱਗੀ ਹੈ। ਪੰਜ ਪੜਾਅ ਕਰਕੇ ਭਾਈ ਜੈਤਾ ਅਨੰਦਪੁਰ ਸਾਹਿਬ ਪਹੁੰਚਿਆ।
ਸੀਸ ਜਦੋਂ ਰੱਖਿਆ ਨਾ, ਇੱਕ ਸ਼ੀਸ਼ਗੰਜ ਸਾਹਿਬ, ਧਿਆਨ ਦੇਣਾ ਗੁਰਮੁਖੋ, ਦਿੱਲੀ 'ਚ ਹੈ। ਇੱਕ ਸ਼ੀਸ਼ਗੰਜ ਸਾਹਿਬ ਜਿਹੜਾ ਹੈ ਅਨੰਦਪੁਰ ਸਾਹਿਬ ਵੀ, ਜਿੱਥੇ ਮਹਾਰਾਜ ਦਾ ਸੀਸ ਅਨੰਦਪੁਰ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਛੱਡਿਆ ਨਾ, ਸੀਸਗੰਜ ਸਾਹਿਬ ਨਮਸਕਾਰ ਕੀਤੀ, ਉੱਥੇ ਜੋਤ ਜਗਦੀ ਸੀ। ਤੇ ਗੁਰਸਿੱਖ ਦੀ ਡਿਊਟੀ ਜਿਨ੍ਹਾਂ ਦੀ ਲਾਈ ਸੀ, ਮਹਾਰਾਜ ਕਹਿੰਦੇ ਜੋ ਮਰਜ਼ੀ ਹੋ ਜੇ ਇੱਥੇ ਜੋਤ ਜਗਾਣੀ ਨਾ ਛੱਡੀ। ਮੁਗਲ ਸਲਤਨਤ ਜਿੰਨੀ ਮਰਜ਼ੀ ਦਸ ਲੱਖ ਦੀ ਫੌਜ, ਜਿੰਨੀ ਫੌਜ ਉਸ ਸਮੇਂ ਸੀ, ਅਨੰਦਪੁਰ ਸਾਹਿਬ ਸਾਧ ਸੰਗਤ ਚੜ੍ਹ ਕੇ ਆਈ। ਮਹਾਰਾਜ ਨੇ ਆਨੰਦਾਂ ਦੀ ਪੁਰੀ ਨੂੰ ਛੱਡਿਆ। ਇੱਕ ਗੱਲ ਯਾਦ ਰੱਖਿਓ, ਇਤਿਹਾਸ ਕਹਿੰਦਾ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਜਿੱਥੇ ਸੀਸ ਰੱਖਿਆ ਸੀ, ਜਿੱਥੇ ਸੀਸਗੰਜ ਸੀ ਨਾ, ਉੱਥੇ ਜੋਤਾਂ ਸਦਾ ਹੀ ਜਗਦੀਆਂ ਰਹੀਆਂ, ਉੱਥੇ ਜੋਤ ਜਗਦੀ ਰਹੀ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਬਾਲ ਗੋਬਿੰਦ ਰਾਏ ਜੀਆਂ ਦੇ ਸਾਹਮਣੇ ਸੀਸ ਰੱਖਿਆ। ਜੈਤਿਆ ਗੱਲ ਨਾਲ ਇਤੇ ਚਾਨਣ ਹੁੰਦਿਆਂ ਵਿਵਹਾਰੀ ਸਭ ਜਿਨ ਮਾਨਸ ਕੇ ਦੇਵਤੇ ਕੀਏ।
ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਈਨ, ਹਰ ਸੋ ਲੰਗ। ਸ਼੍ਰੀ ਮਾਨ ਸੰਤ ਭਗਵਾਨ ਸਿੰਘ ਜੀ ਅਠਾਈਵੀਂ ਮਿੱਠੀ ਪਿਆਰੀ ਯਾਦ ਵਿੱਚ ਆਪਾਂ ਬੈਠੇ ਹਾਂ ਸਾਰੇ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ ਵਿੱਚ ਧੰਨ ਧੰਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਆਪਾਂ ਦੇ ਸਾਰਿਆਂ ਦੇ ਬੜੇ ਭਾਗ ਭਾਗ ਚੰਗੇ ਆ ਆਪਣੇ, ਨਹੀਂ ਨਿੱਜੀ ਪਿੰਡਾਂ ਦੇ ਵਿੱਚ ਜਾਂ ਸੰਗਰਾਂਦ ਨੂੰ ਜਾਂ ਦਸਵੀਂ ਨੂੰ ਜਾਂ ਗੁਰੂ ਨਾਨਕ ਸਾਹਿਬ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਮਨਾਏ ਜਾਂਦੇ ਆ। ਪਰ ਆਪਾਂ ਸਾਰੇ ਹੀ ਜਿੰਨੇ ਸਥਾਨ 'ਤੇ ਆਏ ਹਾਂ, ਆਪਾਂ ਸਾਰੇ ਹੀ ਬੜੇ ਵਡਭਾਗਾਂ ਵਾਲੇ ਹਾਂ ਕਿ ਮਹਾਰਾਜ ਨੇ ਆਪਾਂ ਨੂੰ ਸ਼ਤਾਬਦੀ ਮਨਾਉਣ ਦਾ ਬਲ ਬਖਸ਼ਿਆ, ਉੱਦਮ ਬਖਸ਼ਿਆ। ਉਹ ਤੋਂ ਉੱਤਮ ਭਾਗ ਨੇ ਸਾਰਿਆਂ ਦੇ। ਕਿਸੇ ਨੇ ਆਟੇ ਦੀ ਸੇਵਾ ਕੀਤੀ, ਕਿਸੇ ਨੇ ਲੰਗਰ ਦੇ ਸਬਜ਼ੀਆਂ ਦੀ ਸੇਵਾ ਕੀਤੀ, ਕਿਸੇ ਨੇ ਘੀ ਦੀ ਸੇਵਾ ਕੀਤੀ, ਕਿਸੇ ਨੇ ਮਾਇਆ ਦੀ ਕੀਤੀ, ਕਿਸੇ ਨੇ ਆਪਣੇ ਹੱਥੀਂ ਤਿੰਨ ਦਿਨ ਬੀਬੀਆਂ ਨੇ ਸੇਵਾ ਕੀਤੀ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਮੈਂ ਭਿੰਦਰ ਸਿੰਘ ਭਾਗੋ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਸਾਹਿਬ, ਗੁਰਦੁਆਰਾ ਢਾਂਗ ਸਾਹਿਬ, ਜਿੱਥੇ ਪੀਰਾਂ ਫਕੀਰਾਂ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਹੈ ਔਰ ਸਾਲ ਦੇ ਵਿੱਚ ਲਗਾਤਾਰ ਮੈਂ ਇਹ ਤਾਂ ਕਹਿ ਨਹੀਂ ਸਕਦਾ ਵੀ ਕਿੰਨੇ ਕੁ ਲਗਾਤਾਰ, ਮੈਂ ਸਮਝਦਾ ਬਈ ਪੰਜ ਛੇ ਫੰਕਸ਼ਨ ਹੈ ਜਿਹੜੇ ਉਹ ਗੁਰੂ ਸਾਹਿਬਾਂ ਨੂੰ ਸਮਰਪਿਤ ਫੰਕਸ਼ਨ ਕੀਤੇ ਜਾਂਦੇ ਨੇ। ਸੋ ਉਹ ਫੰਕਸ਼ਨ ਹੁਣ ਤੁਸੀਂ ਜਿੰਨੀਆਂ ਵੀ ਸਾਧ ਸੰਗਤਾਂ ਦੁਨੀਆ ਭਰ 'ਚ ਦੇਖਦੀਆਂ, ਤੁਸੀਂ ਕਹਿੰਦੇ ਹੋਣੇ ਵੀ ਕਿਸ ਨੂੰ ਸਮਰਪਿਤ ਕੀਤੇ ਜਾਂਦੇ ਆ। ਇਹ ਫੰਕਸ਼ਨ ਹੈ ਜਿਹੜੇ ਇਹ ਸਾਰੇ ਹੀ ਕੀਰਤਨ ਦਰਬਾਰ ਗੁਰੂ ਸਾਹਿਬਾਨ ਨੂੰ ਸਮਰਪਿਤ ਕੀਤੇ ਜਾਂਦੇ ਨੇ। ਹੁਣੇ ਹੁਣੇ ਜੋ ਸਾਢੇ ਤਿੰਨ ਸੌਵਾਂ ਸਾਲਾ ਗੁਰੂ ਤੇਗ ਬਹਾਦਰ, ਜਾਣੀ ਕਿ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਸਾਢੇ ਤਿੰਨ ਸੌਵੇਂ ਸ਼ਹੀਦੀ ਪੁਰਬ ਉਹ ਮਨਾਉਣਾ ਕਰਨੇ ਨੇ, ਉਹਨਾਂ ਨੂੰ ਸਮਰਪਿਤ ਗੁਰਦੁਆਰਾ ਢਾਂਗ ਸਾਹਿਬ ਵਿਖੇ ਜੋ ਲਗਾਤਾਰ ਸਵੇਰ ਤੋਂ ਕੀਰਤਨ ਚੱਲ ਰਹੇ ਨੇ। ਸੋ ਮੇਰੇ ਨਾਲ ਮੌਜੂਦ ਰਹਿਣਗੇ ਬਾਬਾ ਗੁਰਵਿੰਦਰ ਸਿੰਘ ਜੀ ਤੇ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ। ਸੋ ਭਾਈ ਜਰਨੈਲ ਸਿੰਘ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਅੱਜ ਜੋ ਗੁਰੂ ਸਾਹਿਬ ਨੂੰ ਸਮਰਪਿਤ ਗੁਰਬਾਣੀ ਦਾ ਜਲ ਪ੍ਰਵਾਹ, ਗੁਰਬਾਣੀ ਦਾ ਪ੍ਰਭਾਵ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜੋ ਅੱਜ ਸਮਾਗਮ ਇੱਥੇ ਗੁਰਦੁਆਰਾ ਢਾਂਗ ਸਾਹਿਬ ਵਿਖੇ ਪ੍ਰਾਰੰਭ ਹਨ, ਇਹ ਸਮਾਗਮ ਲਗਭਗ ਅੱਜ ਤੋਂ ਇੱਕ ਮਹੀਨਾ ਪਹਿਲਾਂ ਅਸਾਮ ਤੋਂ ਗੁਰਦੁਆਰਾ ਧੁੱਪੜੀ ਸਾਹਿਬ ਤੋਂ ਹੀ ਪ੍ਰਾਰੰਭ ਹੋ ਚੁੱਕੇ ਹਨ, ਜੋ ਕਿ ਨਗਰ ਕੀਰਤਨ ਥਾਂ ਥਾਂ ਤੇ ਆ ਰਿਹਾ ਹੈ ਤੇ ਤੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਬਖਸ਼ ਰਿਹਾ ਹੈ। ਅੱਜ ਇਹ ਨਗਰ ਕੀਰਤਨ ਸ਼ਾਇਦ ਜਬਲਪੁਰ ਤੋਂ ਵੀ ਰਵਾਨਾ ਹੋ ਚੁੱਕਿਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਨਵੰਬਰ ਮਹੀਨੇ ਦੇ ਪ੍ਰਾਰੰਭ ਦੇ ਵਿੱਚ ਇਹ ਨਗਰ ਕੀਰਤਨ ਪੰਜਾਬ ਦੀ ਧਰਤੀ ਤੇ ਆ ਜਾਵੇਗਾ। ਇਹ ਜੋ ਸਮਾਗਮ ਹੋ ਰਹੇ ਹਨ, ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੋ ਮੈਂ ਸਾਕਾ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸਮਰਪਿਤ ਹਨ। ਉੱਨੀ ਸਤੰਬਰ ਨੂੰ ਗੁਰਦੁਆਰਾ ਢਾਂਗ ਢਾਂਗ ਸਾਹਿਬ ਵਿਖੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀਆਂ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ ਸਨ। ਅੱਜ ਇੱਕੀ ਸਤੰਬਰ ਦਿਨ ਐਤਵਾਰ ਨੂੰ ਉਹਨਾਂ ਦੇ ਭੋਗ ਪਾਏ ਚੁੱਕੇ ਪਾਏ ਗਏ ਹਨ ਅਤੇ ਉਸ ਤੋਂ ਬਾਅਦ ਕੀਰਤਨ ਦਰਬਾਰ ਪ੍ਰਾਰੰਭ ਹਨ। ਭਾਈ ਬਾਬਾ ਭੁਪਿੰਦਰ ਸਿੰਘ ਜੀ ਮਾਜਰੇ ਵਾਲੇ ਕੀਰਤਨ ਕਰਕੇ ਜਾ ਚੁੱਕੇ ਹਨ ਅਤੇ ਤੇਜ ਪ੍ਰਤਾਪ ਸਿੰਘ ਜੀ ਕੀਰਤਨ ਦੀ ਪ੍ਰਾਰੰਭਤਾ ਕਰ ਚੁੱਕੇ ਹਨ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰੋ, ਤਨ ਮਨ ਧਨ ਦੇ ਨਾਲ ਸੇਵਾ ਕਰੋ, ਜੋ ਕਿ ਸਾਡਾ ਇਹ ਸੰਸਾਰ ਤੇ ਆਇਆ ਸਫਲ ਹੋ ਸਕੇ। ਵੱਧ ਤੋਂ ਵੱਧ ਬਾਣੀ ਸੁਣੋ, ਬਾਣੀ ਪੜ੍ਹੋ ਤੇ ਅੰਮ੍ਰਿਤ ਦੇ ਧਾਰਨੀ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਨਾਲ ਮੌਜੂਦ ਨੇ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ ਜੀ। ਸੋ ਗੁਰਵਿੰਦਰ ਸਿੰਘ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਅੱਜ ਜੋ ਸਮਾਗਮ ਲਗਾਤਾਰ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਢਾਂਗ ਸਾਹਿਬ ਵਿਖੇ ਸ਼ਿਵਾਲਿਕ ਟੀਵੀ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਵੀਰ ਜੀ ਨੂੰ ਆਇਆਂ ਨੂੰ ਜੀ ਆਇਆਂ ਨੂੰ। ਉਸ ਤੋਂ ਬਾਅਦ ਵਿੱਚ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਭਗਵਾਨ ਸਿੰਘ ਜੀ ਦੀ ਅਠਾਈਵੀਂ ਵਰਸੀ ਨੂੰ ਸਮਰਪਿਤ, ਮਿੱਠੀ ਯਾਦ ਨੂੰ ਸਮਰਪਿਤ ਇਹ ਗੁਰਮਤਿ ਸਮਾਗਮ ਹੋ ਰਹੇ ਹਨ ਅਤੇ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸ੍ਰਿਸ਼ਟੀ ਦੀ ਚਾਦਰ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਸਾਰੇ ਹੀ ਸਮਾਗਮ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਨੂੰ ਸਮਰਪਿਤ ਕਰਵਾਏ ਗਏ ਹਨ। ਤਾਂ ਜੋ ਕਿ ਇਹਨਾਂ ਦੇ ਵਿੱਚ ਇਲਾਕੇ ਦੇ ਸੰਗਤ ਪਿੰਡ ਸਿੰਘੂ ਮਾਜਰਾ, ਪਿੰਡ ਬੰਨ ਮਾਜਰਾ, ਪਿੰਡ ਮੁਗਲ ਮਾਜਰੀ, ਪਿੰਡ ਸੋਤਲ, ਸਾਰੇ ਪਤਵੰਤੇ ਸੱਜਣਾਂ ਨੇ ਬੜਾ ਸਹਿਯੋਗ ਕੀਤਾ। ਇਹ ਇਲਾਕਿਆਂ ਦੇ ਵਿੱਚ ਆਪਣੇ ਬਹੁਤ ਹੀ ਸਾਰੀ ਸੰਗਤ ਉਤਸ਼ਾਹ ਸੀ ਵੀ ਮਾਹਰ ਦੀ ਆਪਾਂ ਸਾਰੇ ਜਿੱਥੋਂ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਸਭ ਤੋਂ ਪਹਿਲਾਂ ਪਟਿਆਲੇ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਇਹ ਸ਼ਹੀਦੀ ਸਮਾਗਮਾਂ ਦੀ ਆਰੰਭਤਾ ਹੋਈ ਐਸ ਜੀ ਪੀ ਸੀ ਵੱਲੋਂ। ਤੋਂ ਫਿਰ ਸਾਰੀ ਲੜੀਵਾਰ ਲੜੀ ਚੱਲਦੇ ਹਾਂ, ਉਹਦੇ ਵਿੱਚ ਹੀ ਅਸੀਂ ਆਪਣੇ ਸਥਾਨ 'ਤੇ ਸੰਗਤਾਂ ਦੇ ਸਹਿਯੋਗ ਨਾਲ ਇਹ ਸਮਾਗਮ ਸਾਰੇ ਅੱਜ ਉਲੀਕੇ ਗਏ ਹਨ, ਜੋ ਕਿ ਅੱਜ ਲਾਈਵ ਚੱਲ ਰਹੇ ਹਨ, ਜੋ ਕਿ ਜਿਨ੍ਹਾਂ ਦੀ ਸਮਾਪਤੀ ਤਕਰੀਬਨ ਡੇਢ ਵਜੇ ਹੋ ਜਾਣੀ ਆ। ਉਹਨਾਂ ਤੋਂ ਪਹਿਲਾਂ ਸੰਤ ਬਾਬਾ ਭੁਪਿੰਦਰ ਸਿੰਘ ਨੇ ਕੀਰਤਨ ਕੀਤਾ, ਉਹ ਮਹਾਂਪੁਰਖ ਜਾ ਚੁੱਕੇ ਹਨ। ਹੁਣ ਬਾਬਾ ਤੇਜ ਪ੍ਰਤਾਪ ਸਿੰਘ ਜੀ ਗੁਰਸਾਗਰ ਸਾਹਿਬ ਚੰਡੀਗੜ੍ਹ ਝੀਲ ਵਾਲੇ ਮਹਾਂਪੁਰਖ ਮਹਾਂਪੁਰਖ ਗੁਰੂ ਸਾਹਿਬ ਦੇ ਹਾਜ਼ਰੀਆਂ ਸੰਗਤ ਸੁਣਾ ਰਹੇ ਹਨ, ਤਾਂ ਕਿ ਜੋ ਕਿ ਆਪਾਂ ਆਪਣੇ ਬੱਚਿਆਂ ਨੂੰ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਬਾਰੇ ਜਾਣੂ ਕਰਵਾ ਸਕੀਏ, ਤਾਂ ਕਿ ਜੋ ਆਪਾਂ ਜੋ ਵੀ ਉਰੇ ਸੰਗਤ ਆਉਂਦੀ ਆ ਤਾਂ ਬੱਚਿਆਂ ਨੂੰ ਆਪਣੇ ਮਾਂ-ਬਾਪ ਦੱਸ ਸਕਣ ਭਾਈ ਅੱਜ ਉਹਨਾਂ ਦਾ ਸ਼ਹੀਦੀ ਪੁਰਬ ਇੱਥੇ ਮਨਾਇਆ ਗਿਆ ਹੈ। ਇਹ ਸਾਰੇ ਦੇ ਸਾਰੇ ਸਮਾਗਮ ਸਥਾਨ 'ਤੇ ਜਿੰਨੇ ਹੁੰਦੇ ਆ, ਕੋਈ ਇੱਥੇ ਮਨਮਤ ਨਹੀਂ ਵਰਤੀ ਜਾਂਦੀ, ਸਾਰੇ ਹੀ ਸਾਰੇ ਕੇਵਲ ਤੇ ਕੇਵਲ ਗੁਰੂ ਸਾਹਿਬ ਨੂੰ ਹੀ ਸਮਰਪਿਤ ਹੁੰਦੇ ਆ। ਸਾਰੀ ਸਾਧ ਸੰਗਤ ਦਾ ਧੰਨਵਾਦ। ਜਿੱਦਾਂ ਅਸੀਂ ਸਥਾਨ 'ਤੇ ਸਾਰਿਆਂ ਰਲ ਮਿਲ ਕੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਸਮਾਗਮ ਕਰਾਏ ਗਏ ਹਨ, ਜਿੱਥੇ ਆਪਾਂ ਨਿੱਜੀ ਹਿੱਤਾਂ ਨੂੰ ਆਪਣੇ ਵਿਆਹਾਂ ਪ੍ਰੋਗਰਾਮ ਆਪਾਂ ਸ਼ੁਰੂ ਕਰ ਲੈਣੇ ਆ, ਗਾਹਾਂ ਕਿਸੇ ਨੇ ਆਪਣੇ ਘਰਾਂ ਦੇ ਕੋਠਿਆਂ 'ਤੇ ਜੱਟ ਸ਼ੁਰੂ ਕਰ ਲੈਣੇ ਆ। ਬੇਨਤੀ ਆ, ਰਜ ਰਜ ਮਨਾਓ, ਪਰ ਆਪਾਂ ਦਸ ਪਰਿਵਾਰ, ਵੀਹ ਪਰਿਵਾਰ ਇਕੱਠੇ ਹੋ ਕੇ ਕੋਈ ਰਾਗੀ ਸਿੰਘ ਬੁਲਾਈਏ, ਕੋਈ ਢਾਡੀ ਸਿੰਘ ਬੁਲਾਈਏ, ਕੋਈ ਸ਼ਾਮ ਨੂੰ ਸੁਖਮਨੀ ਸਾਹਿਬ ਦੇ ਜਾਪ ਕਰੀਏ, ਤਾਂ ਜੋ ਕਿ ਆਪਾਂ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਸਾਰੇ ਦੇ ਸਾਰੇ ਇਲਾਕਿਆਂ ਦੇ ਵਿੱਚ ਸਮਾਗਮ ਉਲੀਕੇ ਜਾਣ, ਤਾਂ ਕਿ ਜੋ ਪਤਾ ਲੱਗੇ ਕਿ ਹਾਂ ਵੀ ਗੁਰੂ ਸਾਹਿਬ ਮਹਾਰਾਜ ਦੀ ਇਸ ਜਿਹੜੀ ਸ਼ਹੀਦੀ ਹੈ ਕਿੱਡੀ ਵੱਡੀ ਦੇਣ ਆ ਮਹਾਰਾਜ ਦੀ। ਸਾਰਿਆਂ ਨੂੰ ਬੇਨਤੀ ਹੈ ਭਾਈ ਆਪਾਂ ਸਾਰੇ ਜਿੰਨੇ ਕੁ ਹੰਭਲਾ ਮਾਰ ਸਕਦੇ ਹਾਂ ਸਾਰੇ ਵੱਧ ਤੋਂ ਵੱਧ ਜ਼ਰੂਰ ਮਾਰੀਏ। ਇਹ ਸਿਰਫ ਤੇ ਸਿਰਫ ਗੁਰਮਤਿ ਸਮਾਗਮ ਨੂੰ ਸਮਰਪਿਤ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।